आग नहीं लगानी, फिर भी आग लगाई जा रही है, क्या कहना चाहोगे?
ਸਰ, ਅੱਗ ਨਹੀਂ ਲਾਈ ਆਪਾਂ, ਸਾਰੇ ਵੇਖੋ ਕਟਰ ਫੇਰ ਕੇ ਤੇ ਪ੍ਰੋਪਰ ਗੱਠਾਂ ਬਣਾਈਆਂ ਵਾ। ਜਿਹੜੀਆਂ ਗੱਠਾਂ ਬੰਨ੍ਹਦੇ ਆ ਮਸ਼ੀਨ ਕੋ ਖੁੱਲ ਜਾਂਦੀਆਂ ਨਾ ਟਾਵੀਂ ਟਾਵੀਂ। ਵੇਖੋ ਸਾਰੀ ਪੈਲੀ ਵੇਖੋ, ਘੁਮਾ ਕੇ ਵੇਖੋ, ਕਿਤੇ ਵੀ ਹੋਰ ਕਿਤੇ ਅੱਗ ਨਹੀਂ ਲੱਗੀ। ਜਿਹੜੀ ਗੱਠਾਂ ਖੁੱਲੀਆਂ ਉਹਦਾ ਹੱਲ ਕੋਈ ਨਾ, ਉਹਨੂੰ ਸਿਰਫ ਅੱਗ ਲਾਈ ਹੈ। ਹੋਰ ਬਾਕੀ ਸਾਰੀ ਪਰਾਲੀ ਦੀ ਸਾਂਭ ਸੰਭਾਲ ਕਰਤੀ ਆਪਾਂ। ਜਿਹੜੇ ਖੁੱਲੀਆਂ ਗੱਠਾਂ ਉਹ ਟਰਾਲੀ ਵਾਲਿਆਂ ਕੋਲ ਲੱਦੀਆਂ ਨਹੀਂ ਜਾਂਦੀਆਂ, ਉਹ ਫਿਰ ਖੇਤ ਇੱਥੇ ਪੈਲੀ ਦੇ ਵਿੱਚ ਹੀ ਛੱਡ ਜਾਂਦੇ ਆ।
आप पैली के बाहर भी आग लगा सकते हो।
ਸਰ, ਬਾਹਰ ਵੀ ਤਾਂ ਧੂੰਆਂ ਉਹ ਲਾਈ ਅੱਗ, ਉਹ ਇੱਕ ਗੱਠ ਜਿਹੜੀ ਪੂਰੀ ਗੱਠ ਬਰਾਬਰ ਵੱਜੀ ਸੀ ਨਾ, ਉਹ ਦੇਖੋ ਗੱਠ ਆਪਾਂ ਮੋਟਰ ਤੇ ਲਾਗੇ ਲੈ ਗਏ ਆਪਾਂ ਖਿੱਚ ਕੇ। ਉਹ ਇਹ ਖੁੱਲੀਆਂ ਗੱਠਾਂ ਇਹ ਕਾਬੂ ਨਹੀਂ ਆਉਂਦੀਆਂ।
प्रशासन की ओर से पुख्ता इंतजाम किए गए हैं।
ਸਭ ਪ੍ਰਸ਼ਾਸਨ ਵੱਲੋਂ ਹੀ ਕਹਿਣੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਵੇਖੋ ਗੱਠਾਂ ਆਪਾਂ ਬਣਾਤੀਆਂ, ਕਟਰ ਫੇਰਿਆ ਪਹਿਲਾਂ ਟਰੈਕਟਰ ਨਾਲ ਕਟਰ ਫੇਰਿਆ, ਫਿਰ ਉਹਨਾਂ ਲੈਣਾ ਬੱਧੀਆਂ, ਫਿਰ ਉਹਦੇ ਨਾਲ ਗੱਠਾਂ ਵੱਜੀਆਂ, ਗੱਠਾਂ ਚੁੱਕ ਕੇ ਲੈ ਗਿਆ। ਇਹ ਗੱਠਾਂ ਜਿਹੜੀਆਂ ਖਿਲਰੀਆਂ ਥੋੜ੍ਹੀ ਥੋੜ੍ਹੀ ਰਹਿ ਗਈਆਂ ਨਾ, ਜਿਹੜੇ ਪੂਰੀਆਂ ਗੱਠਾਂ ਵੱਜੀਆਂ ਨਹੀਂ, ਥੋੜ੍ਹੇ ਥੋੜ੍ਹੇ ਰਹਿ ਗਈਆਂ, ਉਹ ਉਹਨੂੰ ਅੱਗ ਲਾਈ।